ਸਤਿ ਸ਼੍ਰੀ ਅਕਾਲ ਪੀਪੀ 32 ਨਵਾਂ ਸ਼ਹਿਰ ਦੇਖ ਰਹੇ ਹੋ ਮੈਂ ਤਨੇਸੂਰੀ ਸਾਥੀਓ ਤੁਹਾਡੀ ਬਦੌਲਤ ਅੱਜ ਇੱਕ ਫਿਰ ਪਰਿਵਾਰ ਜਿਹੜਾ ਆ ਉਹਦੇ ਘਰ ਮੁੜ ਤੋਂ ਖੁਸ਼ੀ ਵਾਪਸ ਆਈ ਹੈ ਕਿਉਂਕਿ ਨਹੀਂ ਤਾਂ ਇਹ ਪਰਿਵਾਰ ਹੰਝੂਆਂ 'ਚ ਡੁੱਬਿਆ ਸੀਗਾ ਔਰ ਇਹ ਵੀ ਸੰਜੀਤ ਹੈ ਜੋ ਬਿਹਾਰ ਤੋਂ ਸਪੈਸ਼ਲ ਆਪਣੇ ਪਿਤਾ ਨੂੰ ਲੱਭਣ ਆਇਆ ਸੀਗਾ ਤਦ ਕੋਈ ਵੀ ਸੁਰੱਖ ਨਹੀਂ ਸੀ ਇਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਇਹਨਾਂ ਦੇ ਪਿਤਾ ਕਿੱਥੇ ਆ ਇਹਨਾਂ ਨੇ ਪੀਪੀ 32 ਤੇ ਜਿਹੜੀ ਖਬਰ ਪਈ ਔਰ ਤੁਹਾਡੀ ਬਦੌਲਤ ਅਸੀਂ ਤਾਂ ਇੱਕ ਜ਼ਰੀਆ ਆ ਤੁਹਾਡੀ ਬਦੌਲਤ ਆ ਪਿਓ ਪੁੱਤ ਇਕੱਠੇ ਖੜੇ ਆ ਉਸ ਸਮੇਂ ਸੰਜੀਤ ਦੇ ਮਨ ਦੇ ਅੰਦਰ ਜੋ ਤਕਲੀਫ ਸੀ ਮੈਂ ਕੋਈ ਖੜਾ ਮਹਿਸੂਸ ਕਰ ਪਾ ਰਿਹਾ ਸੀਗਾ ਪਰ ਮੈਨੂੰ ਤੁਹਾਡੇ ਤੇ ਯਕੀਨ ਸੀ ਮੈਨੂੰ ਉਸ ਪਰਵਤ ਵਿਗਾਰ ਤੇ ਯਕੀਨ ਸੀ ਭਗਵਾਨ ਤੇ ਯਕੀਨ ਸੀ ਕਿ ਉਹ ਜ਼ਰੂਰ ਜਿਹੜੇ ਜਿਹੜੇ ਸਾਡੇ ਕੋਲ ਉਮੀਦ ਲੈ ਕੇ ਆਂਦਾ ਉਹਦੀ ਬਾਹ ਫੜਦੇ ਤਾਂ ਸੰਜੀਤ ਹੁਣ ਕਿੰਨਾ ਖੁਸ਼ ਹੈ ਬਹੁਤ ਖੁਸ਼ ਹੈ ਸਭ ਤੋਂ ਪਹਿਲੇ ਵੇਲੇ ਆਪ ਲੋਕੋ ਕਾ ਚੈਨਲ ਸੇ ਜਿੰਨੇ ਲੋਕ ਦੇਖਣੇ ਵਾਲੇ ਉਹਨ ਲੋਕੋ ਕਾ ਧੰਨਵਾਦ ਕਰਦਾ ਆ ਬਹਾਾਰਿਤ ਹੈ कि आप लोग शेयर किए मेरे पिताजी फिर से मिल गया और सरपंच संदीप का उन, उनको जो है बहुत नमस्कार करते हैं कि उनको आप उनका मेरा नंबर दिया आपका नंबर दिया उनके माध्यम से आप लोग पहुंचे लेकिन आपके माध्यम से मेरे पिताजी मिल गया उन लोगों को सब कुल लोगों को धन्यवाद करते हैं सोशल मीडिया जरिए जितने लोग मेरा फॉलोवर है सर का चैनल का धन्यवाद आपका भी फर, जो है धन्यवाद करते हो कि आपके माध्यम से भगवान है ना हम तो कुछ भी नहीं है हम तो जरिया है आप लोगों का अति आशीर्वाद से मिल गया मेरे पिता बहुत खुश है आपका आभारी हम जो अब है अब क्या, क्या बिहार क्या मतलब मैसेज क्या लेके जा रहे हो बिहार पंजाबी कैसे होते हैं न एक ये चीज हम देखे यहाँ पर सर सोशल मीडिया बहुत सारा ईमानदारी के पूर्वक जो भी काम होता है ईमानदारी का बात का भी हाँ सर बहुत सपोर्ट करने वाला है यहाँ का आदमी आ, ये बहुत हम अच्छा एक बात सच बताना क्योंकि कुछ लोग ना हमको भी वैसे टारगेट कर लेते हैं वो कहते हैं कि इन लोगों को तारीफ चाहिए मेरी बात करते हैं कि इनको तारीफ चाहिए या ये पैसे लेते हैं आप बताइए आपसे हमने तारीफ मांगी जब पैसे मांगे एक रुपया भी लिया देखिए सर हम बहुत सारा सोशल मीडिया में देखे सर जो है पैसा वैसा लेते हैं लेकिन यहाँ पर ये चीज़ हम ईमानदारी पूर्वक बोल रहे हैं दिल से धन्यवाद जितना हम बता नहीं सकते हैं सर को जो दिल से धन्यवाद इतना दे सकते हैं मेरे लिए भगवान की तरह से जो है कि एक रुपया पैसा भी नहीं मांगे और जैसे हम वीडियो डाल के सारा कुछ मेरा मिल गया उससे ਉਹ کہیں ਨਹੀਂ ਐਸਾ ਤਾਰੀਫ ਤਾਰੀਫ ਕਰਨੇ ਕੇ ਬਾਅਦ ਨਹੀਂ ਹੈ ਤਾਰੀਫ ਸੇ ਜ਼ਿਆਦਾ ਮੈਂ ਕੀ ਕੀ ਕਰ ਸਕਤੋਂ ਉਹ ਬਤਾ ਨਹੀਂ ਸਕਤੇ ਹੈ ਦੇਖੋ ਇਹ ਆਪਕੀ ਸਾਰੀ ਦੁਨੀਆ ਹੈ ਮੈਂ ਸਮਝ ਸਕਤਾ ਹੂੰ ਇੱਕ ਬੱਚੇ ਕੇ ਲਿਏ ਪਿਤਾ ਕੀ ਹੁੰਦਾ ਹੈ ਅਭੀ ਵੀ ਆਪਕੀ ਅੱਖ ਮੇ ਪਾਣੀ ਆ ਰਹਾ ਹੈ ਮੈਂ ਸਮਝ ਸਕਦਾ ਜੀ ਪਿਓ ਪੁੱਤ ਦਾ ਰਿਸ਼ਤਾ ਕੀ ਹੁੰਦਾ ਤੇ ਮੁੰਡੇ ਦੀ ਜਾਨ ਵੱਸਦੀ ਆਪਣੇ ਪਿਤਾ ਚ ਇਹ ਸਾਡੇ ਕੋਲ ਆਇਆ ਇਹ ਕਹਿੰਦਾ ਕਿ ਭਾਜੀ ਵੀਡੀਓ ਪਾਉਣੀ ਹੈ ਆਪਕੇ ਕੋਈ ਗੱਲ ਨਹੀਂ ਯਾਰ ਇਹ ਥੋੜਾ ਉਸ ਸਮੇਂ ਨਾ ਦੇਖਦਾ ਵੀ ਸੀਗਾ ਕਿ ਯਾਰ ਪਤਾ ਨਹੀਂ ਖਰਚਾ ਹੁੰਦਾ ਹੋਗਾ ਕਿਉਂਕਿ ਬਿਹਾਰ ਤੋਂ ਆਇਆ ਕਿਵਨ ਸਿਸਟਮ ਨਹੀਂ ਪਤਾ ਹੁੰਦਾ ਕਹਿੰਦਾ ਮਤਲਬ ਇਹ ਦੇਦੇ ਚਾਚਾ ਖੜੇ ਸੀ ਆਪਸ ਵਿੱਚ ਗੱਲਾਂ ਕਰਦੇ ਸੀ ਮੈਂ ਕਿਹਾ ਯਾਰ ਬੇਫਿਕਰ ਹੋ ਕੇ ਜਾ ਸਾਡੇ ਕੋਈ ਚਾਰजेस ਨੂੰ ਤੇ ਖਬਰ ਦੇ ਕੋਈ ਚਾਰजेस ਨਹੀਂ ਐਧੇ ਆ ਸੀ ਨਾ ਜੀ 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 ਮੈਂ ਕਿਹਾ ਖਬਰ ਦੇ ਕੋਈ ਚਾਰजेस ਨਹੀਂ ਚਾਰਜ ਨਹੀਂ ਲਿਆ ਔਰ ਆਪ ਲੋਕ ਸੇ ਸਪੋਰਟ ਸੇ ਸਹਿਯੋਗ ਸੇ ਮਿਲ ਗਿਆ ਜੋ ਵੀ ਚੈਨਲ ਸਭ ਸ਼ੇਅਰ ਕੀ ਉਹਨ ਲੋਕਾਂ ਕੋ ਸਭ ਕੋ ਧੰਨਵਾਦ ਕਰਤਾ ਹਾਂ ਮੇਰੇ ਪਿਤਾ ਜੀ ਮਿਲ ਗਿਆ ਜੀ ਔਰ ਜੀ ਠੀਕ ਠਾਕ ਹੋ ਠੀਕ ਹੈ ਜੀ ਤੇ ਮੈਂ ਕਿਹਾ ਨਿਸ਼ਚਿੰਤ ਹੋ ਕੇ ਚਲ ਜਾ ਜਿਹੜੇ ਸਾਡੇ ਪਰਿਵਾਰਕ ਜੀ ਹਨ ਨਾ ਇਹ ਜਾਦੂ ਕਰਦੇ ਆ ਇਹ ਦੁਆਵਾਂ ਕਰਦੇ ਆ ਅਰਦਾਸ ਕਰਦੇ ਆ ਬੇਨਤੀ ਕਰਦੇ ਆ ਔਰ ਆ ਦੇਖੋ ਵਿਛੜੇ ਮਿਲ ਗਏ ਤਾਂ ਸਾਰਾ ਸਿਹਰਾ ਤੁਹਾਨੂੰ ਜਾਂਦਾ ਸਾਰੀ ਤਾਰੀਫ ਤੁਹਾਡੀ ਕਿਉਂਕਿ ਤੁਹਾਡੇ ਅਸ਼ੀਰਵਾਦ ਨਾਲ ਸਭ ਕੁਝ ਹੁੰਦਾ ਔਰ ਕਹਿੰਦੇ ਆ ਨਾ ਸੰਗਤ ਚ ਰੱਬ ਵਸਦਾ ਤੇ ਮੈਂ ਬਲੀਵ ਕਰਦਾ ਜਿਹੜੇ ਸਾਡੇ ਭੈਣ ਭਰਾ ਸਾਡੇ ਪਰਿਵਾਰਕ ਮੈਂਬਰ ਆ ਇਹਨਾਂ ਚ ਰੱਬ ਵਸਦਾ ਤੇ ਆਹ ਦੇਖੋ ਤੁਹਾਡੇ ਦੁਆਵਾਂ ਸਦਕਾ ਇਹ ਪਰਿਵਾਰ ਇਕੱਠਾ ਖੁਸ਼ ਹੋ ਗਿਆ ठीक है जी थीक है, थीक है, बहुत शुक्रिया संजीत ख्याल रखो ना का थोड़े भोले पाया गल घट समझ दिया ख्याल रखो इन्हों ठीक है सर बहुत ख्याल रखेंगे ले, इसको लेके जा रहे अच्छा लेके जा रहे हो बहुत चंगी गल है हाँ। अच्छा वीडियो पॉट तो कितनी देर बाद मिले और वीडियो डालने के बाद जो है दूसरे दिन मिल गया दूसरे दिन ही मिल गया ਕਿਆ ਵਾਰਤ ਉਹਦੇ ਰੰਗ ਨਿਆਰੇ ਠੀਕ ਹੈ ਜੀ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਠੀਕ ਹੈ ਅੰਕਲ ਸਾਥ ਹੀ ਰਹੋ ਆਪਣੇ ਬੈਠੇਗੇ ਉਹਦੇ ਰੰਗ ਨਿਆਰੇ ਉਹਦੇ ਰੰਗ ਨਿਆਰੇ ਬਹੁਤ ਬਹੁਤ ਸ਼ੁਕਰੀਆ ਬਣੇ ਰਹਣਾ ਵੀ ਤੁਮ ਜੀ ਨੂੰ ਛੋਟੇ ਵੀ ਨਹੀਂ ਸੁਣੀ ਕਿ ਹਾਂ ਬਹੁਤ ਜਿਆਦਾ ਬਹੁਤ ਜੀ ਦੱਸਮਗੇ ਸਤਿ ਸ੍ਰੀ ਅਕਾਲ ਰਬ ਰੱਖਾ